ਸਾ ਅਮਸ਼ਾ ਜਿਸ ਪਾਸ ਬੈਠਿਆ ਸੋਹੀ ਹੈ ਸੁਮਣਾ ਦਾ ਵੇਸਾ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਹਲਾ 3 ਜੀ ਬ੍ਰਹਮੰਦ ਤਿਸ ਦਾ ਬ੍ਰਹਮ ਮਾਤਰ ਹੈ ਇੱਕ ਸ਼ਬਦ ਰਿਵਲਾਈ ਨੌ ਲੀ 18 ਸਿਧੀ ਪਿੱਛੇ ਲੱਗਿਆ ਫਿਰ ਜੋ ਹਰ ਹਿਰਦ ਸਦਾ ਵਸਾਈ ਬ੍ਰਹਮੰਦ ਤਿਸ ਦਾ ਬ੍ਰਹਮ ਮਾਤਰ ਹੈ ਸ਼ਬਦ ਦੇਵਲਾਈ ਨੌ ਨਿਤਿ ਅਠਾਰ ਸਿੱਟੀ ਪਿਛਾ ਲੱਗਿਆ ਕਰ ਜੋ ਹਰ ਹਿਰਦੈ ਸਦਾ ਵਸਾਈ ਬੇਨ ਸਤਿਗੁਰ ਨਾਉਣ ਪਾਈਐ ਮੁਝੋ ਕਵਿਚਾਰ ਨਾਲਕ ਪੂਰਾ ਭਾਗ ਸਤਿਗੁਰ ਮਿਲੈ ਸੁਖ ਪਾਏ ਜੁਗ ਚਾਰ ਮਹੱਲਾ ਤੀਜਾ ਕਿਆ ਗੱਭਰੂ ਕਿਆ ਬਿਰਧ ਹੈ ਮਨ ਮੁਖ ਤ੍ਰਿਸ਼ਨਾ ਭੁੱਖ ਨ ਜਾਈ ਗੁਰਮੁਖ ਸ਼ਬਦੇ ਰਤਿਆ ਸੀਤ ਹੋਇ ਆਪ ਗਵਾਏ ਅੰਦਰ ਤ੍ਰਿਪਤ ਸੰਤੋਖਿਆ ਫਿਰ ਭੁੱਖ ਨ ਲੱਗੈ ਆਈ ਨਾਨਕ ਜੇ ਗੁਰਮੁਖ ਕਰੈ ਸੋ ਪਰਵਾਣ ਹੈ ਜੋ ਨਾਮ ਰਹਿ ਲਿਵਲਾਈ ਕੋੜੀ ਓਮ ਬਲਿਹਾਰੀ ਤਿਨ ਕੋ ਜੋ ਗੁਰਮੁਖ ਸਿਖਾ ਜੋ ਆਇਂਦੇ ਤੇ ਨ ਕਰਸਾ ਪੀਖਾ ਸੁਣ ਕੀਰਤਨ ਹਰ ਗੁਣ ਨਵਾ ਹਾਲ ਜਸ ਮਾਲਿਖਾ ਹਰ ਨਾਮ ਸਾਈ ਰੰਗ ਸਿਆਉ ਸਭ ਕਿਰਵਿਕ ਪੀਖਾ ਧਨ ਧਨ ਸੁਹਾਵਾ ਸੁ ਸਰੀਰ ਥਾਨ ਜੇ ਤਾ ਮੇਰਾ ਗੁਰ ਧਰੈ ਵਿਖਾ ਹਰ ਨਾਮ ਸਲਾਹੀ ਰੰਗ ਸਿਉ ਸਭ ਕਿਰ ਇਕ ਕ੍ਰਿਖਾ ਧਨ ਧਨ ਸੁਹਾਵਾ ਸੋ ਸਰੀਰ ਥਾਣ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ